ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਕੁੰਭ ਰਾਸ਼ੀ ਦਾ ਇਹ ਸਾਲ 2024 ਦਾ ਸਾਲ ਕਿਵੇਂ ਦਾ ਰਹਿਣ ਵਾਲਾ ਹੈ। ਆਓ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਸ ਦੇ ਬਾਰੇ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਬਣ ਜਾਵੇ। ਕੁੰਭ ਰਾਸ਼ੀ ਵਾਲਿਆਂ ਤੇ ਸਾਰਾ ਸਾਲ ਹੀ ਬਹੁਤ ਵਧੀਆ ਰਹਿਣ ਵਾਲਾ ਹੈ। ਇਹਨਾਂ ਦੇ ਉੱਪਰ ਗ੍ਰਹਿਾਂ ਦਾ ਅਸਰ ਬਹੁਤ ਜ਼ਿਆਦਾ ਹੋਵੇਗਾ। ਤੁਹਾਨੂੰ ਇਸ ਸਮੇਂ ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਹਾਡਾ ਇਹ ਸਾਲ ਬਹੁਤ ਵਧੀਆ ਗੁਜ਼ਰਨ ਵਾਲਾ ਹੈ। ਕਿਉਂਕਿ ਜੇਕਰ ਤੁਹਾਡੀ ਸੋਚ ਵਧੀਆ ਹੈ ਤਾਂ ਸਾਰਾ ਕੁਝ ਹੀ ਵਧੀਆ ਹੋਵੇਗਾ। ਕੁੰਭ ਰਾਸ਼ੀ ਵਾਲੇ ਹਮੇਸ਼ਾ ਕਿਸੇ ਦਾ ਭਲਾ ਹੀ ਸੋਚਦੇ ਹਨ, ਜਿਸ ਕਾਰਨ ਉਹਨਾਂ ਦਾ ਵੀ ਭਲਾ ਹੋ ਜਾਂਦਾ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਸੀਂ ਉਦਾਸ ਬਿਲਕੁਲ ਵੀ ਨਹੀਂ ਹੋਣਾ, ਕਿਉਂਕਿ ਸ਼ਨੀ ਤੁਹਾਡੇ ਗ੍ਰਹਿਾਂ ਦਾ ਮਾਲਕ ਹੈ। ਕਹਿੰਦੇ ਹਨ ਕਿ ਕੁੰਭ ਰਾਸ਼ੀ ਵਾਲੇ ਬਹੁਤ ਹੀ ਲੱਕੀ ਹੁੰਦੇ ਹਨ, ਕਿਉਂਕਿ ਇਹਨਾਂ ਦੇ ਗ੍ਰਹਿਾਂ ਦਾ ਮਾਲਕ ਬ੍ਰਹਿਸਪਤੀ ਵੀ ਹੁੰਦਾ ਹੈ, ਕਿਉਂਕਿ ਇਹਨਾਂ ਦੀ ਇਨਕਮ ਦਾ ਮਾਲਕ ਵੀ ਬ੍ਰਹਿਸਪਤੀ ਹੀ ਹੁੰਦਾ ਹੈ। ਤੇ ਦੂਜਾ ਮਤਲਬ ਕਿ ਇਹਨਾਂ ਨੂੰ ਹੁੰਦਾ ਹੈ ਕਿ ਇਨਕਮ ਸ਼ੁਭ ਜਗ੍ਹਾ ਤੇ ਹੀ ਲੱਗੇ, ਤੇ ਇਹਨਾਂ ਦੀ ਸੋਚ ਵੀ ਬਹੁਤ ਹੀ ਵਾਸਤਵਿਕ ਹੁੰਦੀ ਹੈ। ਇਹ ਹਰ ਕਿਸੇ ਦੀ ਮਦਦ ਕਰਦੇ ਹਨ। ਮਿਹਨਤ ਕਰਨ ਤੋਂ ਬਾਅਦ ਇਹਨਾਂ ਨੂੰ ਸਕਸੈਸ 30-35 ਸਾਲ ਦੀ ਉਮਰ ਵਿੱਚ ਜਾ ਕੇ ਮਿਲਦੀ ਹੈ, ਪਰ ਇਹਨਾਂ ਨੂੰ ਜਦ ਸਕਸੈਸ ਮਿਲਦੀ ਹੈ ਤਾਂ ਇਹਨਾਂ ਨੂੰ ਨਜ਼ਰ ਵੀ ਲੱਗਦੀ ਹੈ, ਕਿਉਂਕਿ ਇਹਨਾਂ ਦੇ ਮਾਲਕ ਸ਼ਨੀ ਹੁੰਦੇ ਹਨ। ਇਸ ਕਰਕੇ ਪ੍ਰਾਪਰਟੀ ਦਾ ਕੰਮ ਜੇਕਰ ਤੁਸੀਂ ਕਰਦੇ ਹੋ, ਲੋਹੇ ਦਾ ਕੰਮ ਜਾਂ ਕੰਸਟਰਕਸ਼ਨ ਦਾ ਕੰਮ, ਜਾਂ ਤੁਸੀਂ ਜੇਕਰ ਟਰਾਂਸਪੋਰਟ ਦਾ ਕੰਮ ਕਰਦੇ ਹੋ, ਤਾਂ ਤੁਹਾਡਾ ਇਸ ਵਿੱਚ ਬਹੁਤ ਹੀ ਜ਼ਿਆਦਾ ਇੰਟਰਸਟ ਬਣਦਾ ਹੈ। ਪਰ ਕੁੰਭ ਰਾਸ਼ੀ ਵਾਲਿਆਂ ਦਾ ਇੱਕ ਮੇਨ ਪ੍ਰੋਬਲਮ ਹੁੰਦੀ ਹੈ ਕਿ ਉਹ ਕਿਸੇ ਦੇ ਵੀ ਥੱਲੇ ਕੰਮ ਕਰਨ ਦੀ ਉਹਨਾਂ ਨੂੰ ਆਦਤ ਨਹੀਂ ਹੁੰਦੀ, ਭਾਵ ਕਿ ਉਹ ਕਿਸੇ ਦਾ ਆਰਡਰ ਨਹੀਂ ਝੱਲ ਸਕਦੇ, ਕਿਉਂਕਿ ਸੂਰਜ ਇਹਨਾਂ ਦਾ ਪਾਰਟਨਰਸ਼ਿਪ ਦਾ ਮਾਲਕ ਹੁੰਦਾ ਹੈ। ਇਸ ਲਈ ਇਹਨਾਂ ਦੀ ਕਿਸੇ ਨਾਲ ਘੱਟ ਹੀ ਬਣਦੀ ਹੈ। ਮੈਰਿਜ ਲਾਈਫ ਵੀ ਇਹਨਾਂ ਦੀ ਠੀਕ ਠਾਕ ਚੱਲਦੀ ਹੈ। ਬਹੁਤ ਅੱਛੀ ਉਦੋਂ ਹੁੰਦੀ ਹੈ ਜਦੋਂ ਇਹਨਾਂ ਦੇ ਗ੍ਰਹਿਾਂ ਦੇ ਵਿੱਚ ਮੰਗਲ ਦੀ ਸਥਿਤੀ ਬਹੁਤ ਹੀ ਸ਼ੁਭ ਹੋਵੇ ਤੇ ਚੰਦਰ ਦੀ ਸਥਿਤੀ ਵੀ ਬਹੁਤ ਸ਼ੁਭ ਹੋਵੇ, ਸੂਰਜ ਬੁੱਧ ਦੀ ਐਨਰਜੀ ਇਹਨਾਂ ਦੇ ਨਾਲ ਹੋਵੇ, ਫਿਰ ਇਹਨਾਂ ਦੀ ਮੈਰਿਜ ਲਾਈਫ ਬਹੁਤ ਹੀ ਵਧੀਆ ਚੱਲਦੀ ਹੈ। ਇਹਨਾਂ ਦੇ ਦੋਸਤ ਵੀ ਬਹੁਤ ਵਧੀਆ ਹੁੰਦੇ ਹਨ। ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲੇ ਹੀ ਹੁੰਦੇ ਹਨ। ਕੁੰਭ ਰਾਸ਼ੀ ਵਾਲੇ ਹਮੇਸ਼ਾ ਕਿਸੇ ਦੀ ਮਦਦ ਹੀ ਕਰਦੇ ਹਨ, ਕਿਸੇ ਕੋਲੋਂ ਮਦਦ ਲੈਣੀ ਘੱਟ ਪਸੰਦ ਕਰਦੇ ਹਨ। ਇਹਨਾਂ ਨੂੰ ਹਮੇਸ਼ਾ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਹੁੰਦੀ ਹੈ। ਆਪਣਾ ਕੰਮ ਕਰਨ ਲਈ ਵੀ ਇਹ ਦੂਜੇ ਨੂੰ ਨਾਲ ਲੈ ਕੇ ਜਾਣਾ ਹੀ ਪਸੰਦ ਕਰਦੇ ਹਨ।
ਭਾਵੇਂ ਇਹਨਾਂ ਨੇ ਕੋਈ ਛੋਟੀ ਤੋਂ ਛੋਟੀ ਚੀਜ਼ ਹੀ ਖਰੀਦਣੀ ਹੋਵੇ, ਪਰ ਇਹ ਇਕੱਲੇ ਜਾਣਾ ਪਸੰਦ ਨਹੀਂ ਕਰਦੇ। ਇਹ ਆਪਣੇ ਨਾਲ ਹਮੇਸ਼ਾ ਕਿਸੇ ਦਾ ਆਸਰਾ ਹੀ ਤੱਕਦੇ ਰਹਿੰਦੇ ਹਨ। ਕੁੰਭ ਰਾਸ਼ੀ ਵਾਲੇ ਬਹੁਤ ਹੀ ਚੰਗੀ ਸੋਚ ਵਾਲੇ ਹੁੰਦੇ ਹਨ। ਹੁਣ ਕੁੰਭ ਰਾਸ਼ੀ ਵਾਲਿਆਂ ਦੇ ਲਈ 2024 ਦਾ ਸਮਾਂ ਕਿੱਦਾਂ ਦਾ ਰਹੇਗਾ, ਇਸ ਬਾਰੇ ਹੁਣ ਗੱਲ ਕਰਦੇ ਹਾਂ ਜੀ। ਆਪਾਂ ਜੇਕਰ ਵਿਦਿਆਰਥੀਆਂ ਦੇ ਲਈ ਗੱਲ ਕਰੀਏ ਤਾਂ ਸਭ ਤੋਂ ਟੈਨਸ਼ਨ ਜ਼ਿਆਦਾ ਵਿਦਿਆਰਥੀਆਂ ਨੂੰ ਹੁੰਦੀ ਹੈ। ਜਿਹੜੇ ਬੱਚੇ ਹੁੰਦੇ ਹਨ, ਉਹਨਾਂ ਲਈ ਇਹ ਸਾਲ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਚੰਗਾ ਰਹੇਗਾ। ਇਸ ਲਈ ਵਧੀਆ ਜਾਵੇਗਾ, ਕਿਉਂਕਿ ਇਹਨਾਂ ਦਾ ਬ੍ਰਹਿਸਪਤੀ ਗ੍ਰਹਿਾਂ ਦੇ ਵਿੱਚ ਤੀਜੇ ਨੰਬਰ ਤੇ ਹੈ ਤੇ ਚੌਥੇ ਸਥਾਨ ਵਿੱਚ ਜਾਣ ਵਾਲਾ ਹੈ। ਇਹ ਤੁਹਾਡੀ ਹਿੰਮਤ ਨੂੰ ਵਧਾ ਦੇਵੇਗਾ। ਤੁਸੀਂ ਜਿਹੜਾ ਵੀ ਕੋਈ ਪੇਪਰ ਦਿਓਗੇ, ਤੁਹਾਨੂੰ ਉਸ ਵਿੱਚ ਤਰੱਕੀ ਹੀ ਮਿਲੇਗੀ, ਕਿਉਂਕਿ ਤੁਹਾਡਾ ਬ੍ਰਹਿਸਪਤ ਬਾਅਦ ਵਿੱਚ ਚੌਥੇ ਨੰਬਰ ਤੇ ਆ ਜਾਵੇਗਾ। ਬ੍ਰਹਿਸਪਤ ਦੀ ਸਥਿਤੀ ਨੂੰ ਪੂਰੀ ਤਰ੍ਹਾਂ ਨਾਲ ਮਈ ਤੱਕ ਤੁਹਾਡੇ ਲਈ ਬਹੁਤ ਹੀ ਸ਼ੁਭ ਹੈ, ਪਰ ਮਈ ਤੋਂ ਬਾਅਦ ਵੀ ਤੁਹਾਡੇ ਲਈ ਸ਼ੁਭ ਹੀ ਰਹੇਗਾ। ਵਿਆਹ ਸ਼ਾਦੀ ਲਈ ਤੁਹਾਡੀ ਸਥਿਤੀ ਬਹੁਤ ਹੀ ਵਧੀਆ ਬਣੀ ਹੋਈ ਹੈ। ਤੁਹਾਡੇ ਘਰ ਵਿੱਚ ਸ਼ੁਭ ਕੰਮ ਵੀ ਹੋ ਸਕਦੇ ਹਨ। ਤੁਹਾਡੀ ਧਾਰਮਿਕ ਕੰਮਾਂ ਵਿੱਚ ਵੀ ਬਹੁਤ ਜ਼ਿਆਦਾ ਰੁਚੀ ਵਧੇਗੀ। ਪੜ੍ਹਾਈ ਲਈ, ਗਿਆਨ ਲਈ ਇਹ ਸਾਲ ਤੁਹਾਨੂੰ ਕਾਫੀ ਕੁਝ ਦੇਣ ਵਾਲਾ ਹੈ। ਸਭ ਤੋਂ ਜ਼ਰੂਰੀ ਕੀ ਦੇਵੇਗਾ? ਤੁਸੀਂ ਥੋੜ੍ਹੀ ਜਿਹੀ ਰਾਹੂ ਤੋਂ ਦੂਰੀ ਬਣਾ ਕੇ ਰੱਖੋ। ਰਾਹੂ ਤੁਹਾਡੇ ਧਨ ਸਥਾਨ ਵਿੱਚ ਪੂਰਾ ਹੀ ਸਾਲ ਰਹੇਗਾ। ਵਿਦਿਆਰਥੀਆਂ ਨੂੰ ਇਲੈਕਟ੍ਰੋਨਿਕ ਸਮਾਨ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਤਾਂ ਇਹ ਸਮਝੋ ਕਿ ਤੁਹਾਡੇ ਕੰਮਕਾਰ ਵਿੱਚ ਤੁਹਾਡੀ ਐਨਰਜੀ ਥੋੜ੍ਹੀ ਜਿਹੀ ਰਾਹੂ ਦੀ ਵਜ੍ਹਾ ਨਾਲ ਰੁਕਾਵਟਾਂ ਨਹੀਂ ਪੈਣਗੀਆਂ। ਤੁਸੀਂ ਜੇਕਰ ਕਿਸੇ ਵੀ ਤਰ੍ਹਾਂ ਦਾ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹੋ, ਇਸ ਵਿੱਚ ਤੁਹਾਨੂੰ ਬਹੁਤ ਹੀ ਤਰੱਕੀ ਮਿਲੇਗੀ। ਤੁਹਾਡੀ ਹਰ ਟੈਸਟ ਵਿੱਚੋਂ ਬਹੁਤ ਹੀ ਚੰਗੇ ਨੰਬਰ ਆਉਣਗੇ। ਵਿਦਿਆਰਥੀ ਦੇ ਬਾਰੇ ਜੇਕਰ ਗੱਲ ਕਰੀਏ ਤਾਂ ਵਿਆਹ ਸ਼ਾਦੀ ਦੇ ਲਈ ਵੀ ਉਹਨਾਂ ਦੇ ਲਈ ਇਹ ਸਮਾਂ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ, ਕਿਉਂਕਿ ਇਸ ਸਮੇਂ ਕੁੰਭ ਰਾਸ਼ੀ ਦੇ ਵਿੱਚ ਥੋੜ੍ਹੀ ਜਿਹੀ ਸਾੜ ਸਤੀ ਚੱਲ ਰਹੀ ਹੈ। ਤੁਹਾਨੂੰ ਪਤਾ ਹੈ ਕਿ ਸ਼ਨੀ ਦਾ ਲਗਨ ਤੁਹਾਡੀ ਰਾਸ਼ੀ ਦੇ ਵਿੱਚ ਚੱਲ ਰਿਹਾ ਹੈ। ਇਹਨਾਂ ਤੇ ਸਾੜ ਸਤੀ ਚੱਲਦੀ ਪਈ ਹੈ, ਇਸ ਕਰਕੇ ਇਹਨਾਂ ਦੇ ਕੰਮ ਥੋੜ੍ਹੇ ਜਿਹੇ ਡਿਲੇ ਹੋ ਸਕਦੇ ਹਨ, ਪਰ ਕੰਮ ਪਰੇਸ਼ਾਨੀ ਨਾਲ ਤੁਸੀਂ ਬਿਲਕੁਲ ਵੀ ਨਹੀਂ ਕਰਨੇ, ਕਿਉਂਕਿ ਹਰ ਕੰਮ ਵਿੱਚ ਕਿਤੇ-ਕਿਤੇ ਅੜਚਣ ਪੈ ਜਾਵੇਗੀ। ਤੁਹਾਡੇ ਥੋੜ੍ਹੇ ਜਿਹੇ ਕੰਮ ਵਿਗੜ ਸਕਦੇ ਹਨ। ਜੋ ਵਿਆਹ ਸ਼ਾਦੀ, ਬਿਜ਼ਨਸ ਕੰਮ ਕਰਦੇ ਹਨ, ਉਹਨਾਂ ਲਈ ਇਹ ਸਮਾਂ ਬਹੁਤ ਹੀ ਵਧੀਆ ਹੋਵੇਗਾ। ਉਹਨਾਂ ਦੇ ਲਈ ਲਗਜ਼ਰੀ ਚੀਜ਼ਾਂ ਕਰਨੀਆਂ ਬਹੁਤ ਹੀ ਸ਼ੁਭ ਹੋਣਗੀਆਂ, ਪਰ ਉਹਨਾਂ ਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਥੋੜ੍ਹਾ ਜਿਹਾ ਬਚਣਾ ਪਵੇਗਾ, ਕਿਉਂਕਿ ਕੁੰਭ ਰਾਸ਼ੀ ਨੂੰ ਬਹੁਤ ਹੀ ਨਜ਼ਰਾਂ ਲੱਗ ਜਾਂਦੀਆਂ ਹਨ। ਵੱਧ ਤੋਂ ਵੱਧ ਕਨਫਿਊਜ਼ਨ ਤੇ ਵੱਧ ਤੋਂ ਵੱਧ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਇਸ ਕਰਕੇ ਕਰਨਾ ਪੈ ਸਕਦਾ ਹੈ।
ਪਰ ਕਈ ਵਾਰ ਉਹਨਾਂ ਤੇ ਇਹੋ ਜਿਹੀ ਸਥਿਤੀ ਵੀ ਬਣ ਸਕਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਕਿ ਉਹ ਆਪਣੀ ਜ਼ਿੰਦਗੀ ਹੀ ਖਤਮ ਕਰ ਲੈਣ, ਪਰ ਕਰਨੀ ਨਹੀਂ ਹੈ। ਇਹ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਸਬਰ ਦੇ ਮੁਤਾਬਿਕ ਤੁਹਾਨੂੰ ਰਾਹੂ ਦੇ ਜ਼ੋਰ ਦੇ ਨਾਲ ਥੋੜ੍ਹੇ ਜਿਹੀ ਟੈਨਸ਼ਨ ਵਗੈਰਾ ਪੈ ਸਕਦੀ ਹੈ, ਪਰ ਤੁਸੀਂ ਇਸ ਨੂੰ ਆਪਣੇ ਦਿਮਾਗ ਤੇ ਹਾਵੀ ਨਹੀਂ ਕਰਨਾ। ਇਸ ਟੈਨਸ਼ਨ ਨੂੰ ਤੁਸੀਂ ਆਪਣੇ ਦਿਮਾਗ ਤੋਂ ਹੌਲੀ-ਹੌਲੀ ਲਾਹ ਦੇਣਾ ਹੈ, ਕਿਉਂਕਿ ਪਰੇਸ਼ਾਨੀ ਦਾ ਹੱਲ ਥੋੜ੍ਹੀ ਦੇਰ ਬਾਅਦ ਆਪੇ ਹੀ ਤੁਹਾਨੂੰ ਮਿਲ ਜਾਵੇਗਾ। ਜਿਹੜੇ ਲੋਕ ਵਿਆਹ ਸ਼ਾਦੀ ਵਾਲੇ ਹਨ, ਉਹਨਾਂ ਦਾ ਮਨ ਹੈ ਕਿ ਉਹ ਇਸ ਸਾਲ ਵਿਆਹ ਕਰ ਲੈਣ। ਉਹਨਾਂ ਦੇ ਲਈ ਮਈ ਤੋਂ ਬਾਅਦ ਬਹੁਤ ਹੀ ਸ਼ੁਭ ਸਮਾਂ ਆ ਰਿਹਾ ਹੈ, ਕਿਉਂਕਿ ਉਸ ਸਮੇਂ ਉਹਨਾਂ ਦੀ ਕੁੰਡਲੀ ਦੇ ਵਿੱਚੋਂ ਸ਼ਨੀ ਦੀ ਸਥਿਤੀ ਬਹੁਤ ਹੀ ਵਧੀਆ ਹੋ ਜਾਵੇਗੀ। ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਕੰਮਕਾਰ ਤੇ ਪੈਸੇ ਪ੍ਰਤੀ ਕੋਈ ਵੀ ਕਾਰੋਬਾਰ ਕਿੱਦਾਂ ਦਾ ਇਸ ਸਾਲ ਵਿੱਚ ਰਹਿਣ ਵਾਲਾ ਹੈ। ਤੁਹਾਨੂੰ ਪੈਸੇ ਸੰਬੰਧੀ ਬਿਲਕੁਲ ਵੀ ਸਟ੍ਰੈਸ ਨਹੀਂ ਲੈਣਾ ਚਾਹੀਦਾ। ਜੇਕਰ ਤੁਹਾਡੇ ਕੋਲੋਂ ਕੋਈ ਪੈਸਾ ਮੰਗਦਾ ਹੈ ਤਾਂ ਤੁਸੀਂ ਇਸ ਵਿੱਚ ਬਹੁਤ ਹੀ ਸਾਵਧਾਨੀ ਵਰਤੋ, ਕਿਉਂਕਿ ਤੁਹਾਡਾ ਪੈਸਾ ਆਉਣਾ ਬਹੁਤ ਹੀ ਮੁਸ਼ਕਿਲ ਹੋ ਜਾਵੇਗਾ। ਉਹ ਪੈਸਾ ਤੁਹਾਨੂੰ ਬਾਅਦ ਵਿੱਚ ਥੋੜ੍ਹਾ-ਥੋੜ੍ਹਾ ਕਰਕੇ ਮਿਲੇਗਾ, ਜਿਸ ਨਾਲ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ ਤੇ ਫਿਰ ਤੁਸੀਂ ਆਪ ਪਰੇਸ਼ਾਨ ਹੋ ਜਾਓਗੇ। ਦੂਜੀ ਗੱਲ ਕਿ ਤੁਸੀਂ ਆਪਣੀ ਬੋਲੀ ਤੇ ਥੋੜ੍ਹਾ ਜਿਹਾ ਕੰਟਰੋਲ ਰੱਖ ਕੇ ਮਿਠਾਸ ਨਾਲ ਰਿਸ਼ਤੇ ਅੱਗੇ ਚਲਾਉਣੇ ਹਨ। ਇਸ ਸਾਲ ਤੁਹਾਡੇ ਰਾਹੂ ਤੁਹਾਡੇ ਉੱਤੇ ਹਾਵੀ ਹੋ ਸਕਦੇ ਹਨ, ਤੁਹਾਡੇ ਰਿਸ਼ਤਿਆਂ ਵਿੱਚ ਦਰਾੜਾਂ ਪੈ ਸਕਦੀਆਂ ਹਨ। ਇਹ ਇੱਦਾਂ ਦੇ ਹੋ ਸਕਦੇ ਹਨ ਕਿ ਤੁਹਾਡੀਆਂ ਗੱਲਾਂ ਦੇ ਵਿੱਚ ਵਹਿਮ ਜਾਂ ਸ਼ੱਕ ਦਿਮਾਗ ਵਿੱਚ ਭਰ ਸਕਦਾ ਹੈ, ਜਿਹਦੇ ਨਾਲ ਤੁਹਾਡੇ ਨਜ਼ਦੀਕੀ ਰਿਸ਼ਤੇ ਖਰਾਬ ਹੋ ਸਕਦੇ ਹਨ। ਹੁਣ ਗੱਲ ਕਰਦੇ ਹਾਂ ਜੀ ਨੌਕਰੀ ਵਾਲੇ ਲੋਕਾਂ ਦੇ ਬਾਰੇ ਵਿੱਚ। ਉਹਨਾਂ ਦੇ ਗ੍ਰਹਿਾਂ ਵਿੱਚ ਸ਼ਨੀ ਦੀ ਲਗਨ ਰਹੇਗਾ। ਉਹ ਤੀਜੀ ਦ੍ਰਿਸ਼ਟੀ ਵਿੱਚ ਉਹਨਾਂ ਦੇ ਰਹਿਣ ਵਾਲੇ ਹਨ। ਸੂਰਜ ਜਦੋਂ ਜਦੋਂ ਤੁਹਾਡੇ ਉੱਚਦੇ ਜਾਏਗਾ, ਅਪ੍ਰੈਲ ਮਹੀਨੇ ਵਿੱਚ ਤੁਹਾਡਾ ਬ੍ਰਹਿਸਪਤ ਉਸ ਦੀ ਕ੍ਰੋਸਿੰਗ ਕਰ ਦੇਵੇਗਾ। ਮਈ ਦੇ ਮਹੀਨੇ ਵਿੱਚ ਸੂਰਜ ਤੁਹਾਡੇ ਕਿੱਥੇ ਜਾਵੇਗਾ? ਚੌਥੇ ਸਥਾਨ ਦੇ ਵਿੱਚ। ਜੂਨ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਚੰਗਾ ਜਾਵੇਗਾ। ਮਈ, ਜੂਨ, ਜੁਲਾਈ ਤੇ ਅਗਸਤ ਤੇ ਸਤੰਬਰ ਵਿੱਚ ਤੁਹਾਨੂੰ ਆਪਣੀ ਸਿਹਤ ਨੂੰ ਬਹੁਤ ਹੀ ਧਿਆਨ ਦੇਣਾ ਚਾਹੀਦਾ ਹੈ। ਤੁਹਾਡੀ ਸਿਹਤ ਨੂੰ ਲੈ ਕੇ ਥੋੜ੍ਹੀਆਂ ਬਹੁਤੀਆਂ ਪਰੇਸ਼ਾਨੀਆਂ ਹੋ ਸਕਦੀਆਂ ਹਨ, ਜਦੋਂ ਕਿ ਬ੍ਰਹਿਸਪਤੀ ਅਪ੍ਰੈਲ ਦੇ ਮਹੀਨੇ ਵਿੱਚ ਮੀਨ ਰਾਸ਼ੀ ਦੇ ਵਿੱਚ ਚਲਾ ਜਾਵੇਗਾ। ਉਸ ਤੋਂ ਬਾਅਦ ਵੀ ਸ਼ੁੱਕਰ ਤੁਹਾਡੇ ਲਈ ਕਾਫੀ ਕੁਝ ਲੈ ਕੇ ਆਵੇਗਾ, ਜੋ ਕਿ ਤੁਹਾਡੀ ਕਿਸਮਤ ਦਾ ਮਾਲਕ ਬਣ ਜਾਵੇਗਾ, ਤੁਹਾਡੇ ਸੁੱਖ ਸਥਾਨ ਦਾ ਮਾਲਕ ਬਣ ਜਾਵੇਗਾ। ਤਾਂ ਆਪਣੇ ਸੁੱਖ ਦੇ ਲਈ ਤੁਸੀਂ ਇਸ ਸਾਲ ਨੂੰ ਕਾਫੀ ਇੰਜੋਏ ਕਰ ਸਕੋਗੇ, ਕਿਉਂਕਿ ਇਸ ਸਮੇਂ ਸ਼ਨੀ ਤੁਹਾਡੇ 8ਵੇਂ ਨੰਬਰ ਦੀ ਗ੍ਰਹਿ ਸਥਿਤੀ ਦੇ ਉੱਪਰ ਚਲਿਆ ਜਾਵੇਗਾ। ਬੇਸ਼ੱਕ ਤੁਹਾਡੀ ਕੁੰਡਲੀ ਦੇ ਵਿੱਚ ਸਾੜ ਸਤੀ ਚੱਲ ਰਹੀ ਹੈ, ਪਰ ਤੁਸੀਂ ਇਸ ਤੋਂ ਬਚਣ ਲਈ ਰਾਤ ਨੂੰ ਆਪਣੇ ਸਿਰਹਾਣੇ ਵਾਲੇ ਪਾਸੇ ਇੱਕ ਪਿੱਤਲ ਦੇ ਗਲਾਸ ਵਿੱਚ ਪਾਣੀ ਪਾ ਕੇ ਰੱਖਣਾ ਹੈ ਤੇ ਸਵੇਰੇ ਉੱਠ ਕੇ ਪਿੱਪਲ ਨੂੰ ਪਾਉਂਦੇ ਰਹਿਣਾ ਹੈ। ਇਸ ਨਾਲ ਤੁਹਾਨੂੰ ਆਪਣੇ ਗੁਰੂ ਦਾ ਜਾਂ ਮਾਤਾ ਦਾ ਆਸ਼ੀਰਵਾਦ ਮਿਲਦਾ ਰਹੇਗਾ। ਜੇਕਰ ਤੁਸੀਂ ਇੱਕਦਮ ਕਿਸੇ ਗੱਲ ਤੋਂ ਇਰੀਟੇਟ ਭਾਵ ਕਿ ਗੁੱਸੇ ਹੋ ਜਾਂਦੇ ਹੋ, ਤਾਂ ਇੱਕਦਮ ਤੁਸੀਂ ਜ਼ਿੰਦਗੀ ਦਾ ਕੋਈ ਵੀ ਫੈਸਲਾ ਨਹੀਂ ਲੈਣਾ।
ਤੁਸੀਂ ਇਸ ਸਮੇਂ ਦੁਖੀ ਨਹੀਂ ਹੋਣਾ। ਤੁਸੀਂ ਆਪਣੇ ਲਈ ਜਾਂ ਆਪਣਿਆਂ ਲਈ ਹਲਕਾ ਹਲਕਾ ਮਿਊਜ਼ਿਕ ਸੁਣਦੇ ਰਹਿਣਾ ਹੈ। ਤੁਸੀਂ ਇਹ ਸਮਝਣਾ ਹੈ ਕਿ ਤੁਹਾਨੂੰ ਇਹ ਨਵਾਂ ਸਾਲ ਬਹੁਤ ਹੀ ਕੁਝ ਦੇ ਕੇ ਜਾਵੇਗਾ, ਤੁਹਾਡੀਆਂ ਪਰੇਸ਼ਾਨੀਆਂ ਨੂੰ ਘਟਾ ਦੇਵੇਗਾ। ਜੇਕਰ ਤੁਸੀਂ ਇਸ ਸਮੇਂ ਕੋਈ ਪ੍ਰੋਜੈਕਟ ਕਰਨਾ ਚਾਹੁੰਦੇ ਹੋ ਜਾਂ ਸਰਕਾਰੀ ਨੌਕਰੀ ਲਈ ਅਪਲਾਈ ਕਰਨਾ ਹੈ, ਉਸ ਦੇ ਲਈ ਕੋਈ ਟੈਸਟ ਵਗੈਰਾ ਦੇਣਾ ਹੈ, ਵਿਦੇਸ਼ ਜਾਣ ਲਈ ਟੈਸਟ ਦੇਣਾ ਹੈ, ਉਸ ਦੇ ਲਈ ਤੁਹਾਡੇ ਲਈ ਲੱਕੀ ਮਹੀਨੇ ਰਹਿਣ ਵਾਲੇ ਹਨ ਜੂਨ ਅਤੇ ਜੁਲਾਈ। ਉਸ ਸਮੇਂ ਤੁਹਾਡਾ ਸੂਰਜ ਸੱਤਵੇਂ ਸਥਾਨ ਦਾ ਮਾਲਕ ਬਣ ਜਾਵੇਗਾ। ਉਹ ਤੁਹਾਡੇ 5 ਸਥਾਨ ਵਿੱਚ ਆ ਸਕਦਾ ਹੈ। ਜਦੋਂ 9ਵੇਂ ਸਥਾਨ ਵਿੱਚ ਜਾਵੇਗਾ, ਅਕਤੂਬਰ ਮਹੀਨੇ ਵਿੱਚ ਵੀ ਤੁਹਾਡੇ ਲਈ ਇਹ ਸਮਾਂ ਬਹੁਤ ਹੀ ਸ਼ੁਭ ਹੋਵੇਗਾ। ਤੁਹਾਡਾ ਟੈਸਟ ਤੁਹਾਨੂੰ ਚੰਗੇ ਨੰਬਰ ਦਵਾ ਸਕਦਾ ਹੈ, ਭਾਵੇਂ ਉਹ ਨੌਕਰੀ ਲਈ ਹੋਵੇ, ਭਾਵੇਂ ਉਹ ਵਿਦੇਸ਼ ਲਈ ਹੋਵੇ। ਕਿਸੇ ਤਰ੍ਹਾਂ ਦੀ ਵੀ ਪ੍ਰਾਪਰਟੀ ਦਾ ਕੋਈ ਵੀ ਜੇਕਰ ਟੈਸਟ ਹੋਵੇ, ਉਸ ਦੀ ਪ੍ਰੋਗਰੈਸ ਵਿੱਚ ਵੀ ਤੁਹਾਨੂੰ ਉਹ ਟੈਸਟ ਵਧੀਆ ਨੰਬਰ ਦਵਾ ਕੇ ਸਹੀ ਕਰਵਾ ਸਕਦਾ ਹੈ। ਤੁਹਾਡਾ ਹਰ ਇੱਕ ਟੈਸਟ ਕਲੀਅਰ ਹੋਣ ਵਾਲਾ ਹੈ। ਸਾਲ ਦੀ ਸ਼ੁਰੂਆਤ ਵਿੱਚ ਭਾਵੇਂ ਬਹੁਤ ਸਾਰੇ ਵਾਧੂ ਖਰਚਿਆਂ ਦੇ ਨਾਲ ਤੁਹਾਨੂੰ ਜੂਝਣਾ ਪੈ ਸਕਦਾ ਹੈ, ਪਰ ਤੁਸੀਂ ਛੋਟੀਆਂ-ਮੋਟੀਆਂ ਚੀਜ਼ਾਂ ਨੂੰ ਪ੍ਰਵਾਨ ਕਰਨ ਲਈ ਸਾਲ ਦੀ ਸ਼ੁਰੂਆਤ ਤੋਂ ਥੋੜ੍ਹੀ ਜਿਹੀ ਵੱਧ ਖੱਜਲ ਖੁਆਰੀ ਵੀ ਝੱਲ ਸਕਦੇ ਹੋ, ਪਰ ਬਾਅਦ ਵਿੱਚ ਤੁਹਾਡੀ ਪਰੇਸ਼ਾਨੀਆਂ ਦਾ ਖਾਤਮਾ ਹੋ ਜਾਵੇਗਾ। ਇਹ ਖੱਜਲ ਖੁਆਰੀ ਤੁਹਾਨੂੰ 2 ਕੁ ਮਹੀਨੇ ਸਹਿਣੀ ਪੈ ਸਕਦੀ ਹੈ, ਸਿਹਤ ਨੂੰ ਲੈ ਕੇ ਵੀ ਤੇ ਕੰਮਕਾਰ ਨੂੰ ਲੈ ਕੇ ਵੀ, ਪਰ ਅੱਗੇ ਸਮਾਂ ਤੁਹਾਡਾ ਬਹੁਤ ਹੀ ਬਿਹਤਰੀ ਵਾਲਾ ਹੈ। 2-3 ਮਹੀਨੇ ਤੁਸੀਂ ਆਪਣੀ ਸਿਹਤ ਦਾ ਬਹੁਤ ਹੀ ਧਿਆਨ ਰੱਖਣਾ ਹੈ, ਪਰ ਜ਼ਿਆਦਾ ਪਰੇਸ਼ਾਨ ਨਹੀਂ ਹੋਣਾ। ਛੋਟੇ-ਛੋਟੇ ਉਪਾਅ ਕਰਦੇ ਹੀ ਰਹਿਣਾ ਹੈ। ਹੁਣ ਤੁਸੀਂ ਉਪਾਅ ਦੇ ਬਾਰੇ ਸੁਣ ਲਓ ਕਿ ਰਾਤ ਨੂੰ ਤੁਸੀਂ ਆਪਣੇ ਸਿਰਹਾਣੇ ਵਾਲੀ ਸਾਈਡ ਤੇ ਪਾਣੀ ਨੂੰ ਰੱਖ ਕੇ ਸੌਣਾ ਹੈ ਤੇ ਸਵੇਰੇ ਉੱਠ ਕੇ ਉਹੀ ਪਾਣੀ ਤੁਸੀਂ ਪਿੱਪਲ ਦੇ ਬੂਟੇ ਦੀ ਜੜ ਤੇ ਪਾ ਕੇ ਆਉਣਾ ਹੈ, ਕਿਉਂਕਿ ਤੁਹਾਡੇ ਗ੍ਰਹਿਾਂ ਵਿੱਚ ਸ਼ਨੀ ਦੀ ਸਾੜ ਸਤੀ ਤੋਂ ਬਚਣ ਲਈ ਇਹ ਬਹੁਤ ਹੀ ਕਾਰਗਰ ਉਪਾਅ ਹੈ, ਜਿਸ ਨਾਲ ਤੁਹਾਡੀਆਂ ਵੱਡੀਆਂ ਤੋਂ ਵੱਡੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਜਿਹੜੀਆਂ ਤੁਹਾਨੂੰ ਨਜ਼ਰਾਂ ਲੱਗਦੀਆਂ ਹਨ, ਤੁਸੀਂ ਵਾਰ-ਵਾਰ ਬਿਮਾਰ ਹੋ ਜਾਂਦੇ ਹੋ, ਵਾਰ-ਵਾਰ ਮੰਜੇ ਤੇ ਪੈ ਜਾਂਦੇ ਹੋ, ਤੁਹਾਨੂੰ ਇੰਨੀਆਂ ਜ਼ਿਆਦੀਆਂ ਤਕਲੀਫਾਂ ਸਹਿਣੀਆਂ ਪੈਂਦੀਆਂ ਹਨ, ਤੁਹਾਡਾ ਇਹ ਸਮਾਂ ਵੀ ਦੂਰ ਹੋ ਜਾਵੇਗਾ। ਇਸ ਸਮੇਂ ਤੁਹਾਨੂੰ ਕਈ ਪੰਡਿਤ ਵਗੈਰਾ ਬਹੁਤ ਹੀ ਵਹਿਮਾਂ ਭਰਮਾਂ ਦੇ ਵਿੱਚ ਪਾ ਸਕਦੇ ਹਨ ਕਿ ਤੁਸੀਂ ਇਹ ਉਪਾਅ ਕਰ ਲਓ ਜਾਂ ਉਹ ਉਪਾਅ ਕਰ ਲਓ, ਪਰ ਤੁਸੀਂ ਹਮੇਸ਼ਾ ਇਹੀ ਉਪਾਅ ਕਰਨਾ ਹੈ ਕਿ ਆਪਣੇ ਸਿਰਹਾਣੇ ਵਾਲੇ ਬੰਨੇ ਪਾਣੀ ਦਾ ਗਿਲਾਸ ਰੱਖਣਾ ਹੈ, ਸਵੇਰੇ ਉੱਠ ਕੇ ਪਿੱਪਲ ਨੂੰ ਪਾ ਦੇਣਾ ਹੈ। ਇਸ ਨਾਲ ਤੁਹਾਡੇ ਗ੍ਰਹਿਾਂ ਦੇ ਵਿੱਚੋਂ ਸ਼ਨੀ ਦੀ ਸਾੜ ਸਤੀ ਖਤਮ ਹੋ ਜਾਵੇਗੀ। ਧੰਨਵਾਦ ਜੀ।